ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਚਾਰ ਦਿਨਾਂ ਦੀ ਗੱਲ ਕਰਾਂਗੇ ਜੀ, ਯਾਨੀ ਕਿ ਇੱਕੀ ਬਾਈ ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਔਰ ਇੱਕ ਤਾਜ਼ਾ ਵੈਸਟਰਨ ਡਿਸਟਰਬੈਂਸ ਪੱਛਮੀ ਸਿਸਟਮ ਪ੍ਰਭਾਵਿਤ ਕਰਨ ਜਾ ਰਿਹਾ ਜੀ, ਉਹਦੀ ਵੀ ਅਪਡੇਟ ਤੁਹਾਨੂੰ ਦੇਵਾਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਦੇ ਸਾਢੇ ਅੱਠ ਵੱਜ ਰਹੇ ਆ ਤੇ ਅਠਾਰਾਂ ਫਰਵਰੀ ਦਾ ਦਿਨ ਲੰਘ ਚੁੱਕਿਆ, ਗਰਮ ਤੇ ਨਿੱਘਾ ਦਿਨ ਰਿਹਾ ਅੱਜ, ਤੇ ਅੱਜ ਦੀ ਰਾਤ ਜਿਹੜੀ ਸ਼ੁਰੂ ਹੋ ਚੁੱਕੀ ਹੈ। ਇਸ ਲਈ ਤਸਵੀਰ ਦੇਖੀਏ ਤੇ ਲਗਭਗ ਪੰਜਾਬ ਦੇ ਵਿੱਚ ਤਾਰੇ ਨਿਕਲੇ ਹੋਏ ਨੇ ਔਰ ਮੌਸਮ ਠੀਕ ਠਾਕ ਹੈ, ਉੱਤੇ ਦੀ ਹਲਕੇ ਫੁਲਕੇ ਜਿਹੇ ਟੁੱਟਵੇਂ ਬੱਦਲ ਭੱਜ ਰਹੇ ਨੇ। ਜੇਕਰ ਆਉਂਦੇ ਅਠਤਾਲੀ ਘੰਟਿਆਂ ਦੀ ਗੱਲ ਕਰੀਏ ਜੀ, ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਉੱਤਰ ਭਾਰਤ ਵੱਲ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹੇ, ਭਾਵੇਂ ਉਹ ਮਾਝਾ ਖੇਤਰ ਹੈ, ਜ਼ਿਲ੍ਹਾਵਾਰ ਜੇਕਰ ਨਾਮ ਲਈਏ ਤੇ ਤੁਸੀਂ ਮੰਨ ਕੇ ਚੱਲੋ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਚਾਂਸ ਨੇ ਇਸ ਸਿਸਟਮ ਦੇ ਸਦਕਾ। ਇਸ ਲਈ ਇਕੱਲੇ ਇਕੱਲੇ ਜ਼ਿਲ੍ਹੇ ਦਾ ਨਾਮ ਲੈਣ ਦੀ ਲੋੜ ਨਹੀਂ ਹੈ, ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਚਾਂਸ ਬਣਦੇ ਨਜ਼ਰ ਆ ਰਹੇ ਨੇ। ਪੰਜਾਬ ਦੇ ਸਾਰੇ ਜ਼ਿਲ੍ਹੇ ਜੀ, ਹਰਿਆਣਾ ਦੇ ਉੱਤਰੀ ਭਾਗਾਂ ਦੇ ਵਿੱਚ ਔਰ ਪੱਛਮੀ ਭਾਗਾਂ ਦੇ ਵਿੱਚ, ਯੂਪੀ ਦੇ ਪੱਛਮੀ ਭਾਗ ਔਰ ਰਾਜਸਥਾਨ ਦੇ ਉੱਤਰ ਪੂਰਬੀ ਭਾਗਾਂ ਦੇ ਵਿੱਚ ਇਹ ਸਿਸਟਮ ਨੇ ਲੱਗਣਾ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਪਹੁੰਚਣਗੇ। ਕਿਤੇ ਕਿਤੇ ਤਗੜੀ ਗਰਜ ਲਿਸ਼ਕ ਦੇ ਨਾਲ ਤਗੜੇ ਮੀਂਹਾਂ ਦੇ ਸਪੈਲ ਪਲੱਸ ਗੜੇਮਾਰੀ ਵੀ ਦਰਜ ਹੋ ਸਕਦੀ ਹੈ। ਜਿੱਥੇ ਤਗੜੀ ਗਰਜ ਲਿਸ਼ਕ ਹੁੰਦੀ ਹੈ ਅਤੇ ਉੱਥੇ ਬਚਾਅ ਰੱਖਣਾ ਜ਼ਰੂਰੀ ਹੈ, ਕਿਉਂਕਿ ਥੱਲੇ ਜਦੋਂ ਗਰਾਊਂਡ ਲੈਵਲ 'ਤੇ ਆਪਾਂ ਖੜ੍ਹੇ ਹਾਂ ਅਤੇ ਬਿਜਲੀ ਦੀ ਜਿਹੜੀ ਗਰਜ ਲਿਸ਼ਕ ਹੁੰਦੀ ਹੈ ਅਤੇ ਉਹ ਪ੍ਰਭਾਵਿਤ ਕਰ ਸਕਦੀ ਹੈ। ਇਸ ਲਈ ਜਾਨੀ ਮਾਲ ਦਾ ਨੁਕਸਾਨ ਜਿਹੜਾ ਬਹੁਤ ਹੁੰਦਾ, ਉਸ ਤੋਂ ਬਚਾਅ ਰੱਖਣਾ ਜ਼ਰੂਰੀ ਹੈ। ਸੋ ਗੜੇਮਾਰੀ ਦੇ ਚਾਂਸ ਵੀ ਬਣਦੇ ਜਾਪ ਰਹੇ ਨੇ। ਉਹ ਮਾਲਵਾ ਖੇਤਰ ਵੀ ਹੋ ਸਕਦਾ, ਭਾਵੇਂ ਉਹ ਪੂਰਬੀ ਮਾਲਵਾ ਹੋਵੇ, ਪੁਆਧ ਖੇਤਰ ਹੋਵੇ, ਇਸ ਲਈ ਜ਼ਿਲ੍ਹਾਵਾਰ ਆਪਾਂ ਕੋਈ ਗੱਲ ਨਹੀਂ ਕਰਾਂਗੇ। ਸੋ ਇਹਨਾਂ ਭਾਗਾਂ ਦੇ ਵਿੱਚ ਗੜੇਮਾਰ ਵੀ ਹੋ ਸਕਦੀ ਹੈ। ਹਰਿਆਣੇ ਦੇ ਵਿੱਚ ਵੀ ਗੜੇਮਾਰੀ ਦੇ ਫੁੱਲ ਚਾਂਸ ਬਣਦੇ ਹੋਏ ਨੇ। ਤੇਜ਼ ਹਵਾਵਾਂ ਦੇ ਨਾਲ ਇਸ ਸਿਸਟਮ ਨੇ ਅੱਗੇ ਜਿਹੜਾ ਆ ਬਹੁਤਾ ਖੜਕਾ ਦੜਕਾ ਕਰੇਗਾ ਅਤੇ ਇਹ ਚਾਂਸ ਜਿਹੜੇ ਬਣਦੇ ਜਾਪ ਰਹੇ ਨੇ। ਉੱਨੀ ਦੀ ਦੁਪਹਿਰ ਤੋਂ ਬਾਅਦ, ਯਾਨੀ ਕਿ ਕੱਲ੍ਹ ਦੁਪਹਿਰ ਤੱਕ ਧੁੱਪ ਲੱਗਣ ਦੇ ਆਸਾਰ ਜਿਹੜੇ ਬਣਦੇ ਜਾਪ ਰਹੇ ਨੇ ਅਤੇ ਕੱਲ੍ਹ ਸ਼ਾਮ ਤੋਂ ਦੁਪਹਿਰ ਤੋਂ ਬਾਅਦ ਤਿੰਨ ਚਾਰ ਵਜੇ ਤੋਂ ਇਸ ਸਿਸਟਮ ਨੇ ਰਾਜਸਥਾਨ ਦੇ ਬਹੁਤੇ ਹਿੱਸਿਆਂ ਦੇ ਵਿੱਚ ਸ਼ੁਰੂ ਹੋਣਾ ਸ਼ੁਰੂ ਕਰ ਦੇਣਾ ਅਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਬੱਦਲਵਾਈ ਕੱਲ੍ਹ ਤੋਂ ਜਿਹੜੀ ਆ ਸ਼ਾਮ ਤੋਂ ਬਣਨੀ ਸ਼ੁਰੂ ਹੋ ਜਾਏਗੀ। ਵੀਹ ਤਰੀਕ ਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਾਂ ਕਹਿ ਲਈਏ ਵੀਹ ਇੱਕੀ ਦੀ ਰਾਤ ਤੱਕ ਬਹੁਤੇ ਭਾਗਾਂ ਦੇ ਵਿੱਚ ਇਹ ਸਿਸਟਮ ਕਵਰ ਕਰ ਚੁੱਕਿਆ ਹੋਵੇਗਾ। ਤਗੜੀ ਗਰਜ ਲਿਸ਼ਕ, ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤਗੜੀ ਝੱਟ ਤੇ ਕਿਤੇ ਕਿਤੇ ਗੜੇਮਾਰੀ ਜਿਹੜੀ ਆ ਸਿਸਟਮ ਦਿੰਦਾ ਹੋਇਆ ਅੱਗੇ ਇੱਕੀ ਤਰੀਕ ਨੂੰ ਪਾਰ ਲੰਘ ਜਾਣਾ ਜੀ। ਉਸ ਤੋਂ ਬਾਅਦ ਬਾਈ, ਤੇਈ, ਚੌਵੀ, ਪੱਚੀ ਇਹ ਕੋਲਡ ਡੇ ਹੋਣਗੇ, ਠੰਡੀਆਂ ਸੀਤ ਹਵਾਵਾਂ ਪਲੱਸ ਕੁਝ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਵੀ ਹੋਏਗੀ। ਇਸ ਤੋਂ ਇਲਾਵਾ ਜੀ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗਣਾ, ਜਿਹਦੇ ਨਾਲ ਠੰਡ ਇੱਕ ਵਾਰ ਫਿਰ ਤੋਂ ਮੁੜ ਤੋਂ ਵਾਪਸੀ ਕਰਦੀ ਨਜ਼ਰ ਆਵੇਗੀ। ਫਿਲਹਾਲ ਮੌਸਮ ਵਿਭਾਗ ਨੇ ਯੈਲੋ ਅਲਰਟ ਇਸ ਸਿਸਟਮ ਨੂੰ ਲੈ ਕੇ ਜਾਰੀ ਕੀਤੇ ਹੋਏ ਨੇ ਅਤੇ ਜਿਵੇਂ ਜਿਵੇਂ ਅੰਕੜੇ ਆਉਂਦੇ ਰਹਿਣਗੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਤਾਜ਼ਾ ਅਪਡੇਟਸ ਦਿਆਂਗੇ ਇਸ ਸਿਸਟਮ ਬਾਰੇ। ਇਜਾਜ਼ਤ ਦਿਓ ਜੀ, ਧੰਨਵਾਦ।